ਉਹ ਤਾਇਆ, ਤੈਨੂੰ ਮੈਂ ਇੱਕ ਗੱਲ ਕਹਿਣੀ ਆ, ਗੁੱਸਾ ਤਾਂ ਕਰੀ ਨਾ।
ਹਾਂ, ਦੱਸ ਪੁੱਤ।
ਉਹ ਯਾਰ, ਆਪਣਾ ਸੁਖਵਿੰਦਰ ਤੁਹਾਡੇ ਵਾਲਾ, ਉਹ ਨਸ਼ੇ ਕਰਨ ਲੱਗ ਗਿਆ, ਗਲਤ ਸੰਗਤ 'ਚ ਪੈ ਗਿਆ।
ਯਾਰ, ਕਿਉਂ ਇਲਜ਼ਾਮ ਲਾਉਣਾ ਯਾਰ? ਫੇਰ ਕੀ ਹੋਇਆ ਜੇ ਆਪਣੀ ਬਣਦੀ ਨਹੀਂ ਜਾਂ ਜ਼ਮੀਨ ਦਾ ਰੌਲਾ, ਕਚਹਿਰੀ ਦੇ ਨਿਬੇੜੋ ਮੇਰੇ ਨਾਲ। ਤੁਸੀਂ ਮੇਰੇ ਮੁੰਡੇ ਤੇ ਇਲਜ਼ਾਮ ਲਾਉਣੇ ਹੋ।
ਉਹ ਜ਼ਮੀਨ ਦਾ ਰੌਲਾ ਇੱਕ ਪਾਸੇ ਰਹਿ ਗਿਆ ਤਾਇਆ। ਮੈਂ ਉਹਨੂੰ ਦੇਖ ਕੇ ਆਇਆ, ਮੈਂ ਤੈਨੂੰ ਝੂਠ ਥੋੜਾ ਮਾਰਦਾ। ਉਹ ਮੇਰਾ ਆਪਦਾ, ਮੇਰਾ ਮਨ ਉਹਨੂੰ ਦੇਖ ਕੇ ਦੁਖੀ ਹੋਇਆ, ਤਾਂ ਹੀ ਤੇਰੇ ਕੋਲੇ ਮੈਂ ਆਇਆ।
ਉਹ ਤੂੰ ਵਗ ਜਾ, ਮੇਰਾ ਹੀਰਾ ਪੁੱਤ ਆ ਉਹ, ਤੁਸੀਂ ਇਹਨੂੰ ਉਹ ਲਾਈ ਜਾਂਦੇ ਹੋ, ਇਲਜ਼ਾਮ ਲਾਈ ਜਾਂਦੇ ਹੋ। ਵਗ ਜਾ।
ਓਏ ਬਾਪੂ, ਮੈਨੂੰ 500 ਰੁਪਿਆ ਦੇ ਯਾਰ।
ਉਹ ਯਾਰ, ਤੈਨੂੰ ਕੱਲ ਤਾਂ ਦਿੱਤਾ ਸੀ।
ਮੈਨੂੰ ਨਹੀਂ ਪਤਾ, ਮੈਨੂੰ 500 ਰੁਪਿਆ ਦੇ, ਨਹੀਂ ਮੈਂ ਘਰ ਛੱਡ ਕੇ ਜਾਊਂ ਯਾਰ।
ਉਹ ਤੈਨੂੰ ਕੀ ਹੋ ਗਿਆ?
ਹਾਂ, ਮੈਨੂੰ ਪੈਸੇ ਦੇ।
ਪੈਸੇ ਮੇਰੇ ਕੋਲ ਹੈ ਨਹੀਂ ਯਾਰ।
ਨਹੀਂ ਦਿੰਦਾ ਤੂੰ?
ਨਹੀਂ ਦਿੰਦਾ ਮੈਂ।
ਜਾ ਪਰਾਂ ਮਰ ਓਏ।
ਓਏ ਪੁੱਤ, ਉਹ ਤੇਰੀ ਗੱਲ ਸਹੀ ਹੋ ਗਈ। ਨਾਲੇ ਮੈਨੂੰ ਪੁੱਤ ਧੱਕੇ ਮਾਰ ਕੇ ਗਿਆ, ਨਾਲੇ ਪੈਸੇ ਮੰਗਦਾ ਸੀ। ਮੈਨੂੰ ਲੱਗਦਾ ਨਸ਼ੇ ਕਰਨ ਲੱਗ ਗਿਆ ਉਹ।
ਓਏ ਮੈਂ ਤੈਨੂੰ ਤਾਇਆ ਉਹਦੇ ਕਿਹਾ ਤਾਂ ਹੈਗਾ ਸੀਗਾ, ਤੂੰ ਤਾਂ ਮੇਰੇ ਗਲ ਪੈ ਗਿਆ। ਓਏ ਜ਼ਮੀਨਾਂ ਜਮੂਨਾਂ ਦਾ ਰੌਲਾ ਤਾਂ ਚੱਲਦੀ ਰਹਿੰਦਾ, ਨਿਬੜ ਜਾਣਗੇ। ਓਏ ਸਾਡਾ ਆਪਦਾ ਉਹ, ਸਾਡਾ ਖੂਨ ਨਾ ਮੱਚੂਗਾ, ਕਿਹਦਾ ਖੂਨ ਮੱਚੂਗਾ?
ਓਏ ਪੁੱਤ, ਤੜਕੇ ਦਾ ਗਿਆ, ਅਜੇ ਤੱਕ ਘਰੇ ਨਹੀਂ ਵੜਿਆ। ਚੱਲ ਭਾਲ ਕੇ
ਓਏ ਅੱਜ ਕੱਲ੍ਹ ਆਹੀ ਤਾਂ ਕਮੀਆਂ ਨੇ, ਜਦੋਂ ਮਾਂ ਪਿਓ ਨੂੰ ਆਪਾਂ ਦੱਸਦੇ ਹਾਂ ਜਾ ਕੇ, ਅਗਲਾ ਗਲ ਪੈ ਜਾਂਦਾ ਵੀ ਸਾਡੇ ਜਵਾਕਾਂ ਦੀਆਂ ਗੱਲਾਂ ਬਣਾਉਂਦੇ ਆ। ਕੋਈ ਨਹੀਂ ਕਿਸੇ ਦੀ ਗੱਲ ਬਣਾਉਂਦਾ, ਜੇ ਆਪਣਾ ਉਹ ਨਸ਼ੇ ਕਰਦਾ ਅਗਲਾ ਫੇਰ ਹੀ ਕਹਿੰਦਾ ਕਿ।
ਉਹ ਤਾਂ ਗੱਲ ਤੇਰੀ ਸਹੀ ਹੈ ਪੁੱਤ।
ਚੱਲ ਕੋਈ ਦਵਾਈ ਦਵਾ ਦਿੰਨੇ ਆਗੇ, ਨਾਲੇ ਉਹਦੀ ਅਸੀਂ ਨਿਗਾਹ ਰੱਖਿਆ ਕਰਾਂਗੇ, ਸਾਡੇ ਨਾਲ ਰਹਿਣ ਦੇ ਉਹਨੂੰ ਹੁਣ ਤੂੰ।
ਉਹਨੂੰ ਭਾਲ ਕੇ ਲਈਏ।
ਫੇਰ ਹਟੂਗਾ ਉਹ।
ਕੋਈ ਨਾ ਪੁੱਤ।
ਆ ਜਾ।